ਜਤੁ ਪਹਾਰਾ, ਜਤ ਨੂੰ ਦੁਕਾਨ ਬਣਾ ਲਾ, ਧੀਰਜ ਸੁਨਿਆਰਾ ਧੀਰਜ ਨੂੰ ਬਣਾ। ਕਾਹਲਾ ਨਾ ਪਿਆ ਕਰ ਜ਼ਿੰਦਗੀ 'ਚ, ਘਰੇ ਵੀ ਬਾਹਰ ਵੀ। ਦੋ ਮਿੰਟ ਦੀ ਗੱਲ ਹੁੰਦੀ ਭਾਗਾਂ ਵਾਲਿਓ, ਦੋ ਮਿੰਟ ਦੀ। ਕਾਹਲੀ ਦੇ ਵਿੱਚ ਲਏ ਫੈਸਲੇ ਘਰ ਤਬਾਹ ਕਰ ਜਾਂਦੇ। ਮਹਾਰਾਜ ਕਹਿੰਦੇ ਧੀਰਜ ਸੁਨਿਆਰ ਅਹਿਰਣ ਮੱਤ। ਅਹਿਰਣ ਸਮਝਦੇ ਹੋ? ਜਿਹਦੇ ਵਿੱਚ ਪਕੜਿਆ ਜਾਂਦਾ ਲੋਹਾ। ਕਹਿੰਦੇ ਆਪਣੀ ਮੱਤ ਨੂੰ ਐਰਨ ਬਣਾ। ਵੇਦ ਹਥਿਆਰ ਤੇ ਹਥੌੜਾ ਕਾਹਦਾ ਮਾਰਨਾ ਮੱਤ ਦੇ ਉੱਤੇ? ਗੁਰਬਾਣੀ ਦਾ। ਸਵੇਰੇ ਵੀ ਨਿਤਨੇਮ ਕਰਿਆ ਕਰੋ, ਸ਼ਾਮਾਂ ਨੂੰ ਵੀ ਰਹਿ ਰਾਸ, ਜਦੋਂ ਟਾਈਮ ਮਿਲੇ ਤੇ ਵਾਹਿਗੁਰੂ ਵਾਹਿਗੁਰੂ। ਭਉ ਖੱਲਾ, ਖਲਾ ਦਾ ਅਰਥ ਹੈ ਜਿਹੜੀ ਫੂਕਣੀ ਨਹੀਂ ਹੁੰਦੀ, ਫੂਕ ਮਾਰਨ ਵਾਲੀ, ਅੱਗ ਲਾਉਣ ਵਾਲੀ, ਉਹਨੂੰ ਕਹਿੰਦੇ ਭਉ ਬਣਾ ਵੀ ਹਰ ਵੇਲੇ ਡਰ ਕੇ ਰਿਹਾ ਕਰ, ਪਤਾ ਨਹੀਂ ਕਦੋਂ ਧੜਕਣ ਰੁਕ ਜਾਣੀ ਉਹ ਤੇ ਫੱਟੇ ਤੇ ਪੈ ਜਾਣਾ। ਕਿਸੇ ਨਹੀਂ ਨਾਲ ਜਾਣਾ ਜੁਣਾ, ਸਭ ਭੱਜ ਜਾਂਦੇ ਮਤਬਲੀ। ਭਉ ਖੱਲਾ ਅਗਨ ਤਪ ਤਾਉ। ਅੱਗ ਕਾਹਦੀ ਬਾਲਣੀ ਆ? ਹੁਣ ਆਪ ਜੀ ਮੈਨੂੰ ਲੱਗਦਾ ਘੱਟੋ ਘੱਟ ਛੇ ਵਜੇ ਦੇ ਆਏ ਹੋਣੇ ਤੁਸੀਂ, ਸੱਤ ਅੱਠ ਨੌ ਦਸ, ਚਾਰ ਘੰਟੇ ਤੁਸੀਂ ਜਿਹੜਾ ਚੌਂਕੜਾ ਮਾਰਿਆ ਨਾ ਸਿੱਧਾ ਬਹਿ ਕੇ, ਇਹ ਤਪ ਆ। ਬਹਿਣਾ ਕਿਹੜਾ ਸੌਖਾ, ਇਹ ਤਪੱਸਿਆ ਜੇ। ਮਹਾਰਾਜ ਕਹਿੰਦੇ ਅੱਗ ਬਾਲਦੇ ਤਪੱਸਿਆ ਦੀ, ਭਾਂਡਾ ਭਾਉ, ਤੇ ਭਾਂਡਾ ਕਾਹਦਾ ਬਣਾ? ਭਾਵਨਾ। ਹਰ ਵੇਲੇ ਹੱਸਦਾ ਰਿਹਾ ਕਰ, ਸੰਗਤ ਦੇ ਜੋੜੇ ਝਾੜਿਆ ਕਰ, ਚੌਰ ਸਾਹਿਬ ਕਰਿਆ ਕਰ, ਸੰਗਤ ਨੂੰ ਦਾਲ ਵਰਤਾਇਆ ਕਰ, ਛਬੀਲ ਲਾਇਆ ਕਰ, ਰਸਤੇ 'ਚ ਰੋੜੇ ਰੂੜੇ ਪਏ ਪਾਸੇ ਕਰਦੇ। ਭਉ ਖੱਲਾ ਅਗਨ ਤਪ ਤਾਉ, ਭਾਂਡਾ ਭਾਉ। ਤੇ ਜਦੋਂ ਆਹ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਗਈਆਂ ਨਾ, ਫਿਰ ਤੇਰੇ ਹਿਰਦੇ 'ਚ ਅੰਮ੍ਰਿਤ ਪ੍ਰਗਟ ਹੋਣਾ ਏ। ਤੇ ਫਿਰ ਕੀ ਹੋਣਾ ਹੈ? ਜਿਨ ਕੋ ਨਦਰ, ਮਹਾਰਾਜ ਦੀ ਨਜ਼ਰ ਤੇਰੇ ਤੇ ਹੋ ਜਾਣੀ ਹੈ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਨਾਨਕ ਨਦਰੀ। ਮਹਾਰਾਜ ਤੈਨੂੰ ਨਿਹਾਲ ਕਰ ਦੇਣਗੇ। ਬਹੁਤ।